ਸੜਕਾਂ ਤੇ ਰੋਲ ਰਹੇ ਕਿੰਨੇ ਹੀ ਸਾਲ ਹੋ ਗਏ ਹੈ ਨਾ, ਪਰ ਇਸ ਮੁੱਖ ਮੰਤਰੀ ਨੂੰ ਸ਼ਰਮ ਕੋਈ ਨਹੀਂ ਹੈਗੀ। ਇਹਨੂੰ ਬਿਲਕੁਲ ਸ਼ਰਮ ਨਹੀਂ ਹੈ। ਇਹ ਭੰਡਾਂ ਵਾਲੇ ਕੰਮ ਤੇ ਆਇਆ ਵਾ। ਸੀਐਮ ਦੀ ਕੁਰਸੀ ਮਿਲ ਗਈ ਨਾ ਬਹੁਤ ਛੇਤੀ, ਬਹੁਤ ਆਸਾਨੀ ਨਾਲ, ਪਰ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਇਹ ਨਹੀਂ ਜਿੱਤਦੇ।
ਕਾਰਨ ਸੱਤਾ ਦੇ ਵਿੱਚ ਆਉਣ ਤੋਂ ਪਹਿਲਾਂ ਮੁੱਖ ਮੰਤਰੀ ਪੰਜਾਬ ਜਿਹੜੇ ਕਿ ਸਾਨੂੰ ਕਹਿੰਦੇ ਸੀ ਮੈਨੂੰ ਵੋਟਾਂ ਪਾਓ, ਮੈਨੂੰ ਵੋਟਾਂ ਪਾਓ, ਸੱਤਾ ਦੇ ਵਿੱਚ ਜਦੋਂ ਮੈਂ ਆ ਗਿਆ ਬਿਨਾਂ ਕਿਸੇ ਸ਼ਰਤ ਤੁਹਾਡਾ ਕੰਮ ਪਹਿਲ ਦੇ ਆਧਾਰ ਤੇ ਕਰਾਂਗਾ, ਤੁਹਾਡੀਆਂ ਨਿਯੁਕਤੀਆਂ ਨਿਯੁਕਤੀ ਪੱਤਰ ਮੈਂ ਤੁਹਾਡੇ ਜਾਰੀ ਕਰਾਂਗਾ।
ਜਿਹੜਾ ਇਹ ਮੰਤਰੀ ਹੈ, ਜਿਹੜਾ ਝੂਠਾ ਮੰਤਰੀ ਹੈ, ਹਰ ਸ਼ਹਿਰ ਵਿੱਚ ਜਾ ਕੇ ਝੂਠਾ ਪ੍ਰਚਾਰ ਕਰ ਰਿਹਾ ਕਿ ਮੈਂ ਆਮ ਆਦਮੀ ਦਾ, ਮੈਂ ਆਮ ਲੋਕਾਂ ਦਾ ਮੰਤਰੀ ਹਾਂ। ਜੇ ਆਮ ਲੋਕਾਂ ਦਾ ਮੰਤਰੀ ਤੇ ਸਾਨੂੰ ਮਿਲ ਕਿਉਂ ਨਹੀਂ ਰਿਹਾ?
ਇਹਨਾਂ ਨੂੰ ਕੋਈ ਸ਼ਰਮ ਨਹੀਂ ਹੈ। ਇਹ ਲੋਕਤੰਤਰ ਦਾ ਨਾਸ ਮਾਰਤਾ ਹੈ, ਡੈਮੋਕ੍ਰੇਸੀ ਦਾ ਇਹਨਾਂ ਨੇ ਨਾਸ ਮਾਰਤਾ ਹੈ। ਪੰਜਾਬ ਦੇ ਵਿੱਚ ਲੋਕਤੰਤਰ ਨਾਂ ਦੀ ਕੋਈ ਚੀਜ਼ ਨਹੀਂ ਹੈ ਬਸ।
ਸਾਨੂੰ ਸਿਰਫ ਸਿਰਫ ਮੀਟਿੰਗਾਂ ਦੇ ਵਿੱਚ ਲਾਰੇ ਲਾਏ ਜਾ ਰਹੇ ਆ, ਕੋਈ ਹੱਲ ਨਹੀਂ ਕੀਤਾ ਜਾ ਰਿਹਾ। ਸਾਡੀ ਡਾਕੂਮੈਂਟ ਵੈਰੀਫਿਕੇਸ਼ਨ ਤਿੰਨ ਵਾਰ ਕਰਵਾ ਚੁੱਕੇ ਆ ਤੇ ਡੇਢ ਸਾਲ ਹੋ ਗਿਆ ਡਾਕੂਮੈਂਟ ਵੈਰੀਫਿਕੇਸ਼ਨ ਹੋਏ ਨੂੰ, ਪਰ ਨਿਯੁਕਤੀ ਪੱਤਰ ਹਜੇ ਤੱਕ ਨਹੀਂ ਦਿੱਤੇ ਗਏ। ਜਿਹੜੇ ਆਮ ਜਨਤਾ ਦੇ ਕੈਂਡੀਡੇਟ ਕੈਬਨਿਟ ਮਿਨਿਸਟਰ, ਉਹ ਲੋਕੀ ਸੈਰ ਕਰ ਰਹੇ ਆ, ਤੁਹਾਡੇ ਨਾਲ ਚਾਵਾਂ ਪੀ ਰਹੇ ਆ, ਉਹ ਤਿੰਨ ਸਾਲ ਬਾਅਦ ਤੁਹਾਨੂੰ ਕੀ ਅਠਾਰਾਂ ਤਰੀਕ ਤੋਂ ਬਾਅਦ ਨਹੀਂ ਤੁਹਾਨੂੰ ਮਿਲਣਗੇ।
ਪੰਜ ਵਾਰ ਸਾਡੀਆਂ ਵੈਰੀਫਿਕੇਸ਼ਨਾਂ ਕਰਵਾ ਲਈਆਂ ਜਾ ਗਈਆਂ ਨੇ ਤੇ ਹਰ ਮੰਥ ਕਹਿ ਦਿੰਦੇ ਆ ਕਿ ਇਹ ਅਗਲੀ ਮੀਟਿੰਗ ਦੇ ਵਿੱਚ ਨਿਯੁਕਤੀ ਪੱਤਰ ਜਾਰੀ ਕਰ ਦਾਂਗੇ, ਪਰ ਹਜੇ ਤੱਕ ਸਾਨੂੰ ਨਿਯੁਕਤੀ ਪੱਤਰ ਨਹੀਂ ਮਿਲੇ ਤੇ ਅਸੀਂ ਹੁਣ ਉਦੋਂ ਹੀ ਉੱਠਾਂਗੇ ਜਦੋਂ ਸਾਨੂੰ ਨਿਯੁਕਤੀ ਪੱਤਰ ਦੀ ਡੇਟ ਜਾਰੀ ਕੀਤੀ ਜਾਊ।
Ludhiana Live ਵੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਨਿਤਿਨ ਤਿਵਾੜੀ। ਦੱਸਦੇ Ludhiana ਦੇ ਫਿਰੋਜ਼ਪੁਰ ਰੋਡ ਤੇ ਮੌਜੂਦ ਆ, ਜਿੱਥੇ ਦੱਸਦੇ ਕਿ ਫਿਰੋਜ਼ਪੁਰ ਰੋਡ ਦੇ ਉੱਤੇ ਧਰਨੇ ਮੁਜ਼ਾਹਰੇ ਜਿਹੜੇ ਨੇ ਲਗਾਤਾਰ ਦੇਖਣ ਨੂੰ ਮਿਲ ਰਹੇ ਨੇ। ਹਾਲਾਂਕਿ ਦੱਸਦੇ ਹਲਕਾ ਵੈਸਟ ਦੇ ਵਿੱਚ ਜਿਮਨੀ ਚੋਣਾਂ ਨੇ, ਤਾਂ ਉਸ ਤੋਂ ਬਾਅਦ ਸਰਕਾਰਾਂ ਅੱਗੇ ਆਪਣੀਆਂ ਮੰਗ ਰੱਖਦੇ ਹੋਏ ਜਿਹੜੇ ਲੋਕ ਨੇ, ਆਮ ਜਨਤਾ ਆਵਾਮ ਹੈ, ਉਹਨਾਂ ਵੱਲੋਂ ਲਗਾਤਾਰ ਆਪਣੀ ਮੰਗ ਕੀਤੀ ਜਾ ਰਹੀ ਹੈ। ਪਰ ਦੱਸਦੇ ਅਧਿਆਪਕ ਜਿਹੜੇ ਨੇ ਉਹਨਾਂ ਵੱਲੋਂ ਕਿਹਾ ਜਾਂਦਾ ਹੈ ਕਿ ਪੱਕੇ ਕੀਤੇ ਜਾਣ, ਬਹਾਲ ਕੀਤੇ ਜਾਣ। ਗੱਲ ਵੀ ਕੀਤੀ ਗਈ ਸੀਗੀ। ਮੇਰੇ ਪਿੱਛੇ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਜਿੱਥੇ ਦੇਖ ਸਕਦੇ ਹੋ ਕਿ ਜਿਹੜੇ ਅਧਿਆਪਕ ਨੇ ਜਿਹੜਾ ਵੱਲੋਂ ਜਿਹੜਾ ਰੋਸ਼ ਹੈ ਜਤਾਇਆ ਜਾ ਰਿਹਾ। ਹਾਲਾਂਕਿ ਇੱਕ ਪਾਸੇ ਮੁੱਖ ਮੰਤਰੀ ਪੰਜਾਬ ਵੱਲੋਂ ਕਿਹਾ ਗਿਆ ਕਿ ਸੜਕਾਂ ਦੇ ਉੱਤੇ ਜੇ ਬੈਠੋਗੇ, ਕਿਉਂਕਿ ਗੱਲ ਕਰਨ ਦਾ ਇੱਕ ਤਰੀਕਾ ਹੁੰਦਾ, ਤੁਸੀਂ ਗੱਲ ਜਿਹੜਾ ਤਰੀਕੇ ਨਾਲ ਕਰ ਸਕਦੇ ਹੋ, ਮੀਟਿੰਗ ਦੇ ਵਿੱਚ ਕਰ ਸਕਦੇ ਹੋ, ਤੇ ਤੁਸੀਂ ਸੜਕਾਂ ਤੇ ਨਹੀਂ ਬੈਠ ਸਕਦੇ। ਇੱਕ ਪਾਸੇ ਇਲੈਕਸ਼ਨ ਹੋ ਰਹੀਆਂ ਨੇ ਤੇ ਦੂਜੇ ਪਾਸੇ ਕੋਰਟ ਆਫ ਕੰਡਕਟ ਜਿਹੜਾ ਉਹ ਵੀ ਲੱਗਾ ਹੋਇਆ ਹੈ। ਪਰ ਕੋਰਟ ਆਫ ਕੰਡਕਟ ਲੱਗਣ ਤੋਂ ਬਾਅਦ ਵੀ ਜਿਹੜਾ ਲੋਕ ਧਰਨੇ ਮੁਜ਼ਾਹਰੇ ਜਿਹੜੇ ਨੇ ਲਗਾਤਾਰ ਦੇ ਰਹੇ ਨੇ। ਸੋ ਬੋਰਡ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਹਾਂ, ਦੇਖ ਸਕਦੇ ਹੋ ਕਿ ਕੀ ਹਾਲਾਤ ਜਿਹੜੇ ਨੇ, ਹੱਥਾਂ ਦੇ ਵਿੱਚ ਫਲੈਕਸ ਬੋਰਡ ਜਿਹੜੇ ਉਹ ਫੜੇ ਹੋਏ ਨੇ। ਹਾਲਾਂਕਿ ਦੂਜੇ ਪਾਸੇ ਉਹ ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਹਾਂ ਜਿੱਥੇ ਬੋਰਡ ਦੇਖ ਸਕਦੇ ਹੋ ਕਿ ਫੜੇ ਹੋਏ ਨੇ। ਸੋ ਗੱਲਬਾਤ ਕਰ ਲੈਂਦੇ ਇੱਥੇ ਜਿਹੜੇ ਲੋਕ ਨੇ, ਜਿਹੜੇ ਅਧਿਆਪਕ ਨੇ, ਜਿਹੜੇ ਟੀਚਰ ਨੇ, ਜਿਹਨਾਂ ਵੱਲੋਂ ਕਿਹਾ ਜਾਂਦਾ ਕਿ ਸਾਨੂੰ ਪੱਕੇ ਕੀਤੇ ਜਾਣ। ਸੋ ਗੱਲਬਾਤ ਕਰਦੇ ਪੰਜਾਬ ਸਰਕਾਰ ਦਾ ਇੱਕ ਵੱਡੀ ਫਾਈਲ ਜਿਹੜੀ ਆ ਉਹਨਾਂ ਨੇ ਆਪਣੇ ਹੱਥਾਂ ਦੇ ਵਿੱਚ ਫੜੀ ਹੋਈ ਹੈ, ਗੱਲਬਾਤ ਕਰ ਲੈਂਦੇ ਹਾਂ। ਸਰ, ਨਾਮ ਕੀ ਹੈਗਾ?
ਵਿਕਾਸ ਸਾਹਨੀ ਜੀ।
ਜੀ, ਕੌਣ ਹੋ ਤੁਸੀਂ?
ਮੁੜ ਬਹਾਲ ਕੱਚੇ ਅਧਿਆਪਕ ਯੂਨੀਅਨ ਦੇ ਸੂਬਾ ਪ੍ਰਧਾਨ ਜੀ।
ਕੱਚੇ ਅਧਿਆਪਕ ਅੱਜ ਤੁਸੀਂ ਕਿੱਥੇ ਬੈਠੇ ਹੋਏ ਹੋ?
ਜੀ। ਅੱਜ ਇੱਥੇ ਅਮਨ ਅਰੋੜਾ ਦੇ ਦਫ਼ਤਰ ਦੇ ਬਾਹਰ ਮੇਨ ਚੌਂਕ ਦੇ ਉੱਤੇ, ਹਾਈਵੇ ਦੇ ਉੱਤੇ ਬੈਠੇ ਹੋਏ ਹਾਂ ਜੀ।
ਕੀ ਕਾਰਨ ਕੀ ਹੈਗਾ, ਕਿਉਂ ਬੈਠੇ?
ਕਾਰਨ ਸੱਤਾ ਦੇ ਵਿੱਚ ਆਉਣ ਤੋਂ ਪਹਿਲਾਂ ਮੁੱਖ ਮੰਤਰੀ ਪੰਜਾਬ ਜਿਹੜੇ ਕਿ ਸਾਨੂੰ ਕਹਿੰਦੇ ਸੀ ਮੈਨੂੰ ਵੋਟਾਂ ਪਾਓ, ਮੈਨੂੰ ਵੋਟਾਂ ਪਾਓ, ਸੱਤਾ ਦੇ ਵਿੱਚ ਜਦੋਂ ਮੈਂ ਆ ਗਿਆ ਬਿਨਾਂ ਕਿਸੇ ਸ਼ਰਤ ਤੁਹਾਡਾ ਕੰਮ ਪਹਿਲ ਦੇ ਆਧਾਰ ਤੇ ਕਰਾਂਗਾ, ਤੁਹਾਡੀਆਂ ਨਿਯੁਕਤੀਆਂ ਨਿਯੁਕਤੀ ਪੱਤਰ ਮੈਂ ਤੁਹਾਡੇ ਜਾਰੀ ਕਰਾਂਗਾ।
ਮਤਲਬ ਇਹ ਗੱਲ ਜਦੋਂ ਸਰਕਾਰ ਨਹੀਂ ਆਈ ਸੀ ਉਦੋਂ ਪਹਿਲਾਂ ਕਿਹਾ?
ਜੀ ਬਿਲਕੁਲ ਜੀ।
ਅੱਛਾ, ਤੇ ਨਾਲ ਖੜੇ ਰਹੇ?
ਹਾਂਜੀ ਬਿਲਕੁਲ।
ਤੇ ਹੁਣ ਸਰਕਾਰ ਦਾ ਸਾਢੇ ਤਿੰਨ ਸਾਲ ਹੋ ਗਏ ਤਕਰੀਬਨ।
ਤਿੰਨ ਸਾਲ ਹੋ ਗਏ ਆ, ਅਸੀਂ ਸਰਕਾਰ ਦੇ ਰੈਲੀ ਪ੍ਰੋਟੈਸਟ ਕਰਦੇ ਆ ਤੇ ਸਾਨੂੰ ਸਿਰਫ ਸਿਰਫ ਮੀਟਿੰਗਾਂ ਦੇ ਵਿੱਚ ਲਾਰੇ ਲਾਏ ਜਾ ਰਹੇ ਆ, ਕੋਈ ਹੱਲ ਨਹੀਂ ਕੀਤਾ ਜਾ ਰਿਹਾ। ਸਾਡੀ ਡਾਕੂਮੈਂਟ ਵੈਰੀਫਿਕੇਸ਼ਨ ਤਿੰਨ ਵਾਰ ਕਰਵਾ ਚੁੱਕੇ ਆ ਤੇ ਡੇਢ ਸਾਲ ਹੋ ਗਿਆ ਡਾਕੂਮੈਂਟ ਵੈਰੀਫਿਕੇਸ਼ਨ ਹੋਏ ਨੂੰ, ਪਰ ਨਿਯੁਕਤੀ ਪੱਤਰ ਹਜੇ ਤੱਕ ਨਹੀਂ ਦਿੱਤੇ ਗਏ।
ਹਾਲੇ ਤੱਕ ਨਹੀਂ। ਕਾਰਨ ਕੀ ਹੈਗਾ?
ਕਾਰਨ ਬਸ ਟਾਈਮ ਟਪਾ ਰਹੇ ਆ ਜੀ, ਟਾਈਮ ਟਪਾ ਰਹੇ ਆ, ਹੋਰ ਕੁਝ ਨਹੀਂ ਕਰ ਰਹੇ ਜੀ। ਬਸ ਫੋਕੇ ਲਾਰੇ ਸੀਗੇ, ਉਹ ਲਾਰੇ ਉਹਨਾਂ ਦੇ ਸਾਫ਼ ਨਜ਼ਰ ਆ ਰਹੇ ਆ ਜੀ।
ਬਿਲਕੁਲ, ਇੱਕ ਪਾਸੇ ਤੁਸੀਂ ਅਧਿਆਪਕ ਹੋ, ਤੁਹਾਡੇ ਨਾਲ ਨਾਲ ਹੋਰ ਕਿੰਨੇ ਕੁ ਮਹਿਕਮੇ ਆ ਜਿਹੜੇ ਇਸੇ ਤਰੀਕੇ ਧਰਨੇ ਮੁਜ਼ਾਹਰੇ ਕਰ ਰਹੇ ਨੇ?
ਦੇਖੋ, ਸਾਰੇ ਹੀ ਮਹਿਕਮਾ ਵਰਗ ਦੁਖੀ ਆ, ਕਿਉਂਕਿ ਇਹਨਾਂ ਦਾ ਮੈਨੀਫੈਸਟੋ ਸੀਗਾ ਜਿਹੜਾ ਇਹਨਾਂ ਨੇ ਕਿਹਾ ਸੀਗਾ ਕਿ ਮੈਂ ਕੱਚਿਆਂ ਨੂੰ ਪੱਕਿਆ ਕਰੂੰਗਾ, ਤਨਖਾਹਾਂ ਵਧਾਵਾਂਗਾ, ਮੈਂ ਇੰਕਰੀਮੈਂਟ ਦੇਵਾਂਗਾ। ਬੜੇ ਹੀ ਇਹਨਾਂ ਨੇ ਵਾਅਦੇ ਕੀਤੇ ਸੀ ਸਾਡੇ ਨਾਲ ਵੀ, ਜਿਵੇਂ ਬਹਾਲੀ ਦਾ ਵਾਅਦਾ ਕੀਤਾ ਸੀ, ਪਰ ਸਭ ਦੇ ਨਾਲ ਫੋਕੇ ਵਾਅਦੇ ਕੀਤੇ ਆ। ਸਾਰੇ ਦੇ ਸਾਰੇ ਹੀ ਮਹਿਕਮਿਆਂ ਦੇ ਜਿਹੜੇ ਮੁਲਾਜ਼ਮ ਧਰਨਿਆਂ ਤੇ ਹੀ ਆ।
ਤੇ ਲੁਧਿਆਣੇ ਦੇ ਵਿੱਚ ਸਿਰਫ ਲੁਧਿਆਣੇ ਦੇ ਅਧਿਆਪਕ ਇੱਥੇ ਇਕੱਠੇ ਹੋਏ ਨੇ ਜਾਂ ਆਲ ਓਵਰ ਪੰਜਾਬ ਦੇ?
ਆਲ ਓਵਰ ਪੰਜਾਬ ਦੇ ਅਧਿਆਪਕ ਇਕੱਠੇ ਹੋਏ ਆ ਜੀ। ਦੇਖੋ, ਤੁਸੀਂ ਦੇਖ ਸਕਦੇ ਹੋ ਸਾਡੀ ਸਟਰੈਂਥ ਤੇ ਸਾਡਾ ਜਿਹੜਾ ਪੱਕਾ ਮੋਰਚਾ ਅੱਜ ਦਫ਼ਤਰ ਦੇ ਸਾਹਮਣੇ ਇੱਥੇ ਲਗਾਇਆ ਜਾ ਰਿਹਾ। ਅਸੀਂ ਇੱਥੇ ਹੀ ਹਾਂ, ਅਠਾਰਾਂ ਤਰੀਕ ਤੱਕ ਲੋਕਾਂ ਨੂੰ ਦੱਸਾਂਗੇ ਕਿ ਸਾਡੇ ਨਾਲ ਤਿੰਨ ਸਾਲ ਪਹਿਲਾਂ ਵਾਅਦਾ ਕੀਤਾ ਸੀਗਾ, ਉਹ ਵਾਅਦਾ ਨਹੀਂ ਪੂਰਾ ਹੋਇਆ। ਤੁਹਾਡੇ ਨਾਲ ਜਿਹੜੇ ਆਮ ਜਨਤਾ ਦੇ ਕੈਂਡੀਡੇਟ, ਕੈਬਨਿਟ ਮਿਨਿਸਟਰ, ਉਹ ਲੋਕੀ ਸੈਰ ਕਰ ਰਹੇ ਆ, ਤੁਹਾਡੇ ਨਾਲ ਚਾਵਾਂ ਪੀ ਰਹੇ ਆ, ਉਹ ਤਿੰਨ ਸਾਲ ਬਾਅਦ ਤੁਹਾਨੂੰ ਕੀ ਅਠਾਰਾਂ ਤਰੀਕ ਤੋਂ ਬਾਅਦ ਨਹੀਂ ਤੁਹਾਨੂੰ ਮਿਲਣਗੇ।
ਬਿਲਕੁਲ, ਸੋ ਦੱਸ ਦਈਏ ਕਿ ਹੱਥਾਂ ਦੇ ਵਿੱਚ ਫਾਈਲ ਫੜੀ ਹੋਈ ਹੈ। ਸੋ ਯੂਨੀਅਨ ਦੇ ਪ੍ਰਧਾਨ ਨੇ ਗੱਲਬਾਤ ਕੀਤੀ, ਉਹਨਾਂ ਵੱਲੋਂ ਸਿੱਧੇ ਤੌਰ ਤੇ ਗੱਲ ਕਹੀ ਜਾ ਰਹੀ ਹੈ ਕਿ ਬਹਾਲ ਨਹੀਂ ਕੀਤਾ ਗਿਆ। ਵਾਅਦਾ ਸਾਡੇ ਨਾਲ ਵਾਅਦੇ ਤਾਂ ਬਥੇਰੇ ਕੀਤੇ ਗਏ, ਪਰ ਬਾਅਦ ਵਿੱਚ ਜਿਹੜੀ ਆ ਵਾਅਦਾ ਖਿਲਾਫੀ ਕਿਤੇ ਨਾ ਕਿਤੇ ਕੀਤੀ ਗਈ। ਆ ਦੇਖ ਸਕਦੇ ਹੋ ਕਿ ਤਸਵੀਰਾਂ ਜਿਹੜੀਆਂ ਕਿ ਕਿਸ ਤਰੀਕੇ ਫਲੈਕਸਾਂ ਦੇ ਉੱਤੇ ਸਿੱਧੇ ਤੌਰ ਤੇ ਲਿਖਿਆ ਹੋਇਆ ਕਿ ਮੁੜ ਬਹਾਲ ਕੱਚੇ ਅਧਿਆਪਕ ਯੂਨੀਅਨ, ਜਿਨ੍ਹਾਂ ਵੱਲੋਂ ਇਹ ਜਿਹੜਾ ਰੋਸ ਹੈ ਜਤਾਇਆ ਜਾ ਰਿਹਾ। ਗੱਲਬਾਤ ਕਰ ਲੈਂਦੇ ਹਾਂ, ਸਾਡੇ ਨਾਲ ਮਹਿਲਾਵਾਂ ਜਿਹੜੀਆਂ ਅਧਿਆਪਿਕਾ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਆਖਿਰ ਕਾਰਨ ਕੀ ਹੈ ਕਿ ਕਿਉਂਕਿ ਗਰਮੀ ਕਾਫੀ ਪੈ ਰਹੀ ਹੈ, ਤੁਸੀਂ ਧੁੱਪੇ ਆ ਕੇ ਬਹਿ ਗਏ ਰੋਡ ਦੇ ਉੱਤੇ, ਕਾਰਨ ਕੀ ਹੈਗਾ, ਕਿਉਂ ਬਹਿਣਾ ਪਿਆ?
ਸਾਨੂੰ ਤਾਂ ਬਹਿਣਾ ਪਿਆ, ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਸੱਤਾ 'ਚ ਆਉਣ ਤੋਂ ਪਹਿਲਾਂ ਸਾਡੇ ਨਾਲ ਵਾਅਦਾ ਕੀਤਾ ਸੀ ਸਾਨੂੰ ਬਿਨਾਂ ਸ਼ਰਤ ਬਹਾਲ ਕੀਤਾ ਜਾਊਗਾ। ਅੱਜ ਤਿੰਨ ਸਾਲ ਬੀਤ ਜਾਣ ਤੋਂ ਬਾਅਦ ਵੀ ਇਹਨਾਂ ਨੇ ਕੁਝ ਨਹੀਂ ਕੀਤਾ। ਪੰਜ ਵਾਰ ਸਾਡੀਆਂ ਵੈਰੀਫਿਕੇਸ਼ਨਾਂ ਕਰਵਾ ਲਈਆਂ ਜਾ ਗਈਆਂ ਨੇ ਤੇ ਹਰ ਮੰਥ ਕਹਿ ਦਿੰਦੇ ਆ ਕਿ ਇਹ ਅਗਲੀ ਮੀਟਿੰਗ ਦੇ ਵਿੱਚ ਨਿਯੁਕਤੀ ਪੱਤਰ ਜਾਰੀ ਕਰ ਦਾਂਗੇ, ਪਰ ਹਜੇ ਤੱਕ ਸਾਨੂੰ ਨਿਯੁਕਤੀ ਪੱਤਰ ਨਹੀਂ ਮਿਲੇ ਤੇ ਅਸੀਂ ਹੁਣ ਉਦੋਂ ਹੀ ਉੱਠਾਂਗੇ ਜਦੋਂ ਸਾਨੂੰ ਨਿਯੁਕਤੀ ਪੱਤਰ ਦੀ ਡੇਟ ਜਾਰੀ ਕੀਤੀ ਜਾਊਗੀ। ਅਸੀਂ ਇਹ ਮੰਗ ਕਰਦੇ ਹਾਂ ਸਾਡੇ ਨਿਯੁਕਤੀ ਪੱਤਰ ਜਾਰੀ ਕੀਤੇ ਜਾਣ ਤੇ ਜਿਹੜਾ ਇਹ ਮੰਤਰੀ ਹੈ, ਜਿਹੜਾ ਝੂਠਾ ਮੰਤਰੀ ਹੈ, ਹਰ ਸ਼ਹਿਰ ਵਿੱਚ ਜਾ ਕੇ ਝੂਠਾ ਪ੍ਰਚਾਰ ਕਰ ਰਿਹਾ ਕਿ ਮੈਂ ਆਮ ਆਦਮੀ ਦਾ, ਮੈਂ ਆਮ ਲੋਕਾਂ ਦਾ ਮੰਤਰੀ ਹਾਂ। ਜੇ ਆਮ ਲੋਕਾਂ ਦਾ ਮੰਤਰੀ ਤੇ ਸਾਨੂੰ ਮਿਲ ਕਿਉਂ ਨਹੀਂ ਰਿਹਾ? ਅਸੀਂ ਉਹਨੂੰ ਮਿਲਣ ਵਾਸਤੇ ਸਾਰਾ ਪੰਜਾਬ ਗਾਹ ਲਿਆ ਆ। ਹਰੇਕ ਮੰਤਰੀ, ਹਰੇਕ ਡੀਸੀ ਕੋਲ ਜਾ ਕੇ ਮੰਗ ਪੱਤਰ ਦੇ ਚੁੱਕੇ ਹਾਂ ਕਿ ਸਾਨੂੰ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨਾਲ ਮੀਟਿੰਗ ਦਵਾਈ ਜਾਵੇ। ਮਜੀਠੇ ਰੋਡ ਸ਼ੋਅ ਦੇ ਦੌਰਾਨ ਮੈਂ ਮੁੱਖ ਮੰਤਰੀ ਸਾਹਿਬ ਨੂੰ ਰੋਡ ਉੱਪਰ ਘੇਰਿਆ ਤੇ ਉਹ ਵੀਡੀਓ ਬਹੁਤ ਵਾਇਰਲ ਹੋਈ, ਚੈਨਲ ਵਾਲਿਆਂ ਨੇ ਬਹੁਤ ਚਲਾਈ, ਤੁਹਾਨੂੰ ਮੁੰਡਾ ਦੇ ਦਿੰਦਾ ਵੀਡੀਓ।
ਪਰ ਤੁਸੀਂ ਤੁਸੀਂ ਇੱਥੇ ਕਿਉਂ ਬੈਠੇ ਹੋ? ਇੱਕ ਪਾਸੇ ਮੁੱਖ ਮੰਤਰੀ ਪੰਜਾਬ ਵੱਲੋਂ ਕਿਹਾ ਗਿਆ ਕਿ ਜੇ ਕੋਈ ਗੱਲ ਕਰਨੀ ਹੈ ਮੀਟਿੰਗ ਵੀ ਕੀਤੀ ਜਾ ਸਕਦੀ ਹੈ, ਸ਼ਾਂਤੀ ਮੈਨੇ ਵੀ ਆਇਆ ਜਾ ਸਕਦਾ ਵੈ, ਰੋਡ ਤੇ ਬਹਿਣਾ ਕਿਤੇ ਨਾ ਕਿਤੇ ਗਲਤ ਹੈ।
ਉਹ ਸਿਰਫ ਆਪਣੀ ਸੱਤਾ ਚਮਕਾਉਣ ਨੂੰ, ਆਪਣੀ ਲੀਡਰੀ ਚਮਕਾਉਣ ਨੂੰ ਕਹਿ ਰਹੇ ਆ, ਜਦੋਂ ਕਿ ਕੁਝ ਵੀ ਨਹੀਂ ਹੈਗਾ ਇਹੋ ਜਿਹਾ। ਅਸੀਂ ਉਹਨਾਂ ਕੋਲ ਮੀਟਿੰਗ ਦੀ ਮੰਗ ਕਰ ਰਹੇ ਹਾਂ, ਪਰ ਸਾਨੂੰ ਮੀਟਿੰਗ ਨਹੀਂ ਦਿੱਤੀ ਜਾ ਰਹੀ।
ਬਿਲਕੁਲ, ਸੋ ਦੱਸ ਦਈਏ ਕਿ ਹਾਲਾਂਕਿ ਇੱਕ ਪਾਸੇ ਆਪਣੀ ਮੰਗ ਜਿਹੜੀ ਹੈ ਕੀਤੀ ਜਾ ਰਹੀ ਹੈ, ਲਗਾਤਾਰ ਗੱਲਬਾਤ ਕਰ ਲੈਂਦੇ ਆ। ਤੁਸੀਂ ਵੀ ਆਪਣੀਆਂ ਮੰਗਾਂ ਲੈ ਕੇ ਬੈਠੇ ਹੋ, ਕਾਰਨ ਕੀ ਹੈਗਾ, ਕਿਉਂ ਬੈਠੇ ਹੋ?
ਸਰ ਦੇਖੋ, ਅਸੀਂ ਸੜਕਾਂ ਤੇ ਰੋਲ ਰਹੇ ਕਿੰਨੇ ਹੀ ਸਾਲ ਹੋ ਗਏ, ਹੈ ਨਾ, ਪਰ ਇਸ ਮੁੱਖ ਮੰਤਰੀ ਨੂੰ ਸ਼ਰਮ ਕੋਈ ਨਹੀਂ ਹੈਗੀ। ਇਹਨੂੰ ਬਿਲਕੁਲ ਸ਼ਰਮ ਨਹੀਂ ਹੈ। ਇਹ ਭੰਡਾਂ ਵਾਲੇ ਕੰਮ ਤੇ ਆਇਆ ਵਾ। ਸੀਐਮ ਦੀ ਕੁਰਸੀ ਮਿਲ ਗਈ ਨਾ ਬਹੁਤ ਛੇਤੀ, ਬਹੁਤ ਆਸਾਨੀ ਨਾਲ, ਪਰ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਇਹ ਨਹੀਂ ਜਿੱਤਦੇ। ਜਿੰਨੀ ਆਮ ਜਨ ਘੱਟੋ ਘੱਟ ਅਸੀਂ ਸਾਢੇ ਪੰਜ ਛੇ ਸੌ ਬੰਦਾ ਹੈ ਜਿਹੜਾ ਸੜਕਾਂ ਤੇ ਰੋਲ ਰਿਹਾ।
ਕਿੰਨੀ ਕੀ ਗਿਣਤੀ ਹੈਗੀ ਹੈ ਤੁਹਾਡੀ ਇਸ ਟਾਈਮ?
ਲਗਾਤਾਰ ਸਾਨੂੰ ਪੰਜ ਛੇ ਸਾਲ ਹੋ ਗਏ ਸੰਘਰਸ਼ ਕਰਦੇ ਨੂੰ, ਸਾਡੀ ਸੁਣਵਾਈ ਕੋਈ ਨਹੀਂ ਹੈ।
ਮਹਿਲਾਵਾਂ ਨੇ ਵੀ ਤਾਂ ਵਾਅਦੇ ਕੀਤੇ।
ਹਾਂਜੀ, ਮਹਿਲਾਵਾਂ ਨਾਲ ਤਾਂ ਬਹੁਤ ਕੀਤੇ ਵੇ। ਨੰਨੀ ਛਾਂ ਜਿਹੜੀ ਇਹ ਮੁਹਿੰਮ ਚਲਾਈ ਸੀ ਜਿਹੜੀ ਹਰਸਿਮਰਤ ਬਾਦਲ ਨੇ, ਠੀਕ ਹੈ ਜੀ, ਅੱਗੇ ਇਹਨਾਂ ਨੇ ਵਜ਼ਾਹਤ ਕੀਤੀ ਆਪਣੀ ਧੀ ਨੂੰ ਤਾਂ ਬੋਲਦਾ ਨਿਆਮਤ ਕੌਰ, ਨਿਆਮਤ ਕੌਰ। ਉਹ ਕਿੰਨੀਆਂ ਨਿਆਮਤਾਂ ਰੁਲਦੀਆਂ ਪਈਆਂ ਨੇ। ਆ ਨਿਆਮਤਾਂ ਨੂੰ ਦੇਖੋ ਸਾਰੀਆਂ। ਸਾਡੇ ਨਾਲ ਛੋਟੇ ਛੋਟੇ ਬੱਚੇ ਆਏ ਹੋਏ ਨੇ, ਤਿੰਨ ਤਿੰਨ ਸਾਲ ਦੇ, ਦੋ ਦੋ ਸਾਲ ਦੇ, ਫੀਡ ਲੈ ਰਹੇ ਆ। ਇਹਨਾਂ ਨੂੰ ਸ਼ਰਮ ਕੋਈ ਨਹੀਂ ਹੈ ਚਿੱਟੇ ਕੁੜਤੇ ਪਜਾਮੇ ਪਾ ਕੇ। ਇਹਨਾਂ ਨੂੰ ਕੋਈ ਸ਼ਰਮ ਨਹੀਂ ਹੈ। ਇਹ ਲੋਕਤੰਤਰ ਦਾ ਨਾਸ ਮਾਰਤਾ ਹੈ, ਡੈਮੋਕ੍ਰੇਸੀ ਦਾ ਇਹਨਾਂ ਨੇ ਨਾਸ ਮਾਰਤਾ ਹੈ। ਪੰਜਾਬ ਦੇ ਵਿੱਚ ਲੋਕਤੰਤਰ ਨਾਂ ਦੀ ਕੋਈ ਚੀਜ਼ ਨਹੀਂ ਹੈ ਬਸ।
ਬਿਲਕੁਲ, ਸੋ ਦੱਸ ਦਈਏ ਕਿ ਲਗਾਤਾਰ ਮੰਗ ਜਿਹੜੀ ਹੈ ਕੀਤੀ ਜਾ ਰਹੀ ਹੈ, ਪਰ ਇੱਕ ਪਾਸੇ ਵਾਅਦੇ ਜਿਹੜੇ ਨੇ ਕੀਤੇ ਗਏ ਸੀਗੇ, ਇਹਨਾਂ ਦਾ ਕਹਿਣਾ ਹੈ, ਪਰ ਇੱਕ ਪਾਸੇ ਵਾਅਦੇ ਕਰਨ ਤੋਂ ਬਾਅਦ ਮੰਗ ਜਿਹੜੀ ਨਹੀਂ ਪੂਰੀ ਕੀਤੀ ਗਈ। ਅਧਿਆਪਕ ਯੂਨੀਅਨ ਜਿਹੜਾ ਵਾ ਅੱਜ ਉਹ ਰੋਡ ਦੇ ਉੱਤੇ ਬੈਠਿਆ ਹੋਇਆ, ਆਪਣੀਆਂ ਮੰਗਾਂ ਜਿਹੜੀਆਂ ਰੱਖ ਕੇ ਬੈਠੇ ਹੋਏ ਨੇ। ਉਹਨਾਂ ਵੱਲੋਂ ਸਿੱਧੇ ਤੌਰ ਤੇ ਗੱਲ ਜਿਹੜੀ ਆਖੀ ਜਾ ਰਹੀ ਹੈ ਕਿ ਕੱਚਿਆਂ ਨੂੰ ਜਿਹੜਾ ਪੱਕਾ ਕੀਤਾ ਜਾਵੇ, ਇਹ ਮੰਗ ਜਿਹੜੀ ਆ ਸਰਕਾਰਾਂ ਅੱਗੇ ਰੱਖ ਰਹੇ ਨੇ। ਪਰ ਦੱਸਦੀ ਹਲਕਾ ਵੈਸਟ ਵਿੱਚ ਚੋਣਾਂ ਨੇ, ਹੁਣ ਆਉਣ ਵਾਲੇ ਸਮੇਂ ਦੇ ਵਿੱਚ ਪਤਾ ਲੱਗੂਗਾ ਕਿ ਇਹ ਜਿਹੜੇ ਅਧਿਆਪਕ ਨੇ ਇਹਨਾਂ ਦੀ ਜਿਹੜੀਆਂ ਮੰਗਾਂ ਨੇ ਉਹ ਕਦੋਂ ਤੱਕ ਪੂਰੀਆਂ ਹੁੰਦੀਆਂ ਨੇ, ਸਰਕਾਰਾਂ ਇਹਨਾਂ ਦੀਆਂ ਗੱਲਾਂ ਸੁਣਦੀਆਂ ਕਿ ਨਹੀਂ ਸੁਣਦੀਆਂ, ਉਹ ਆਉਣ ਵਾਲਾ ਸਮਾਂ ਦੱਸੂਗਾ। ਦੇਖ ਰਹੋ Ludhiana Live, ਮੈਂ ਕੈਮਰਾਮੈਨ ਹਣੀ ਦੇ ਨਾਲ, ਧੰਨਵਾਦ।